ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਨਵੀਂ ਵੀਡੀਓ 'ਚ ਤੁਹਾਨੂੰ ਮਸ਼ੀਨਰੀਆਂ ਵਧੀਆ ਵਧੀਆ ਦੇਖਣ ਨੂੰ ਮਿਲਣਗੀਆਂ ਤੇ ਮੈਂ ਪੂਰੀ ਪੂਰੀ ਉਮੀਦ ਕਰੂੰਗਾ ਵੀਡੀਓ ਤੁਹਾਨੂੰ ਪਸੰਦ ਆਵੇ ਤੇ ਕੋਸ਼ਿਸ਼ ਕਰੂੰਗਾ ਵੀ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਤੁਸੀਂ ਸਾਰੇ ਨੋਟ ਕਰ ਲਓ ਜੀ, ਨੀਚੇ ਹਮੇਸ਼ਾ ਲਿਖਿਆ ਰਹਿੰਦਾ ਹੈ। ਨੰਬਰ ਆਪਣਾ 78140 38764। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ, ਘਰ, ਕੋਠੀ, ਮਕਾਨ ਕੁਝ ਵੀ ਹੈ ਵੇਚਣ ਵਾਸਤੇ, ਤੁਸੀਂ ਐਡ ਕਰਵਾਉਣੀ ਆ, ਫ੍ਰੀ ਦੇ ਵਿੱਚ ਆਪਾਂ ਕਰਦੇ ਹਾਂ ਆਪਣੇ ਚੈਨਲ ਤੇ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਭੇਜੋ। ਤੇ ਹੁਣ ਆਪਾਂ ਪਹਿਲੀ ਗੱਡੀ ਦੀ ਗੱਲ ਕਰਦੇ ਹਾਂ, ਸਵਿਫਟ VDI ਆਪਣੇ ਕੋਲੇ ਗੱਡੀ ਪਹੁੰਚੀ ਹੈ ABS ਬ੍ਰੇਕਾਂ 'ਚ, 2016 ਮਾਡਲ ਹੈ, ਫਸਟ ਓਨਰ ਗੱਡੀ ਹੈ। ਜਿਨ੍ਹਾਂ ਕੋਲੇ ਗੱਡੀ ਹੈਗੀ ਆ ਉਹਨਾਂ ਨੇ ਨਵੀਂ ਕਢਵਾਈ ਸੀ ਬਿਲਕੁਲ ਤੇ ਬਹੁਤ ਵਧੀਆ ਰੱਖੀ ਹੋਈ ਹੈ, ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ ਇਹਨਾਂ ਨੇ। 16 ਮਾਡਲ ਹੈ, 5,30,000 ਰੁਪਇਆ ਮਾਲਕ ਨੇ ਮੰਗ ਪਾਈ ਹੈ। ਇੱਕ ਵਾਰੀ ਮੰਗ ਹੀ ਪਾਈ ਹੈ ਜੀ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਬੰਪਰ ਵਗੈਰਾ ਤੁਸੀਂ ਚੈੱਕ ਕਰ ਲਓ, ਬਹੁਤ ਵਧੀਆ ਨੇ। ਇੰਜਣ ਦੀਆਂ ਫੋਟੋਆਂ ਇਹਨਾਂ ਨੇ ਖਿੱਚ ਕੇ ਭੇਜੀਆਂ, ਪੂਰਾ ਟੌਪ ਦਾ ਇੰਜਣ ਹੈ ਜੀ, ਕੋਈ ਨੁਕਸ ਨਹੀਂ ਗੱਡੀ 'ਚ, ਨਾ ਕੋਈ ਇੰਜਣ 'ਚ। ਤੇ ਇਹਨਾਂ ਨੇ ਵੇਚਣੀ ਹੈ ਜੀ ਬਸ, ਤੇ ਕਿਸੇ ਨੂੰ ਪਸੰਦ ਆਵੇ, ਜੇ ਕੋਈ ਵੀ ਇਸ ਗੱਡੀ ਨੂੰ ਖਰੀਦਣ ਦਾ ਕੋਈ ਚਾਹਵਾਨ ਹੈਗਾ ਤਾਂ ਤੁਹਾਨੂੰ ਮਾਲਕ ਦਾ ਨੰਬਰ ਦਿੱਤਾ ਗਿਆ ਜੀ ਸਕਰੀਨ ਤੇ, ਤੇ ਤੁਸੀਂ ਸਾਰੇ ਨੋਟ ਕਰ ਲਓ। ਤੁਹਾਨੂੰ ਮੈਂ ਦੱਸ ਵੀ ਦਿੰਦਾ, 99800 86048 42, ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਤੇ ਤੁਹਾਡੀ ਸਿੱਧੀ ਮਾਲਕ ਨਾਲ ਗੱਲ ਹੋਵੇਗੀ ਤੇ ਮਾਲਕ ਨਾਲ ਹੀ ਤੁਸੀਂ ਸਿੱਧੀ ਗੱਲ ਕਰਨੀ ਹੈ, ਵਿੱਚ ਵਿਚਾਲੇ ਕਿਸੇ ਬੰਦੇ ਨੂੰ ਨਹੀਂ ਪਾਉਣਾ, ਕਿਉਂਕਿ ਵਿੱਚ ਵਿਚਾਲੇ ਕਿਸੇ ਬੰਦੇ ਨੂੰ ਪਾਉਂਗੇ ਤਾਂ ਉਹ ਦਲਾਲੀ ਲੈ ਕੇ ਜਾਊਗਾ, ਤੁਹਾਡਾ ਹੀ ਨੁਕਸਾਨ ਹੈ ਜੀ। ਸਿੱਧੀ ਮਾਲਕ ਨਾਲ ਗੱਲ ਕਰੋਗੇ, ਤੁਹਾਡੀ ਦਲਾਲੀ ਵੀ ਬਚ ਜਾਊਗੀ, ਬਾਕੀ ਰੇਟ ਤੁਸੀਂ ਆਪਦੇ ਹਿਸਾਬ ਨਾਲ ਘਟਾ ਵਧਾ ਸਕਦੇ ਹੋ ਜੀ। ਦੂਸਰੀ ਗੱਡੀ ਆਪਾਂ ਸਵਿਫਟ ਡਿਜ਼ਾਇਰ ਲੈ ਕੇ ਪਹੁੰਚੇ ਹਾਂ ਜੀ। ਡਿਜ਼ਾਇਰ ਗੱਡੀ ਆ, ਹਰਿਆਣਾ ਨੰਬਰ ਹੈ, ZDI HR number ਹੈ ਜੀ। ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ ਤੇ ਇੰਸ਼ੋਰੈਂਸ ਹੋਇਆ ਥਰਡ ਪਾਰਟੀ, ਚੌਥੇ ਓਨਰ ਗੱਡੀ ਹੈ ਜੀ ਆ ਤੇ ਦੋ ਏਅਰਬੈਗਸ ਵਾਲੀ ਗੱਡੀ ਆ, ਏਅਰਬੈਗਸ ਆਪਾਂ ਨੂੰ ਮਿਲ ਜਾਣਗੇ। ਮਾਡਲ ਦੀ ਜੇ ਆਪਾਂ ਗੱਲ ਕਰੀਏ, 2011 ਮਾਡਲ ਆਪ ਨੂੰ ਗੱਡੀ ਮਿਲੂਗੀ। ਮਾਨਸਾ ਏਰੀਆ 'ਚ ਗੱਡੀ ਖੜੀ ਹੈ ਜੀ ਆਹ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਗੱਡੀ ਆਪਾਂ ਨੂੰ ਅੰਦਰੋਂ ਬਹੁਤ ਜ਼ਿਆਦਾ ਵਧੀਆ ਮਿਲੂਗੀ, ਕਿਉਂਕਿ ਸੀਟ ਕਵਰ ਆਪਾਂ ਨੂੰ ਬਹੁਤ ਟੌਪ ਦੇ ਮਿਲ ਜਾਣਗੇ, ਮੈਟਿੰਗ ਵਧੀਆ ਹੋਈ ਆ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ ਕਿਸੇ ਪਾਸੋਂ। ਵਧੀਆ ਗੱਡੀ ਆ, ਸ਼ੌਂਕ ਨਾਲ ਮਾਲਕ ਨੇ ਰੱਖੀ ਹੋਈ ਆ ਤੇ ਸਿਲਵਰ ਰੰਗ ਦੇ ਵਿੱਚ ਗੱਡੀ ਹੈ ਜੀ। 2.10 ਕਿਹਾ ਇੱਕ ਵਾਰੀ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਰੇਟ ਹੋ ਜਾਊਗਾ, ਰੇਟ ਦੀ ਟੈਨਸ਼ਨ ਨਾ ਲਿਓ, ਮਾਲਕ ਨੇ ਕਿਹਾ ਜੀ ਖਾਸ ਕਰਕੇ। ਤੇ ਨੰਬਰ ਮਾਲਕ ਦਾ 8607260025।
ਗੱਲ ਤੁਸੀਂ ਆਪੇ ਕਰ ਲਓ ਜੀ। ਨੰਬਰ 3 ਤੇ ਆਪਾਂ ਜਿਹੜੀ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਤੁਸੀਂ ਦੇਖੋ ਜੀ, ਸਾਰਿਆਂ ਦੀ ਪਸੰਦੀਦੀ ਗੱਡੀ ਆ, ਮੈਨੂੰ ਵੀ ਬਹੁਤ ਪਸੰਦ ਆ ਗੱਡੀ। ਹਾਂ, ਵਰਨਾ ਗੱਡੀ ਆ ਜੀ, ਫਲੂਇਡਿਕ ਟੌਪ ਮਾਡਲ ਹੈ, ਅਗਸਤ ਮਹੀਨਾ 2012 ਮਾਡਲ ਆ ਤੇ ਪੰਜੋ ਟਾਇਰ ਮਤਲਬ ਕਿ ਸਟਿੱਪਣੀ ਨਾਲ ਤੇ ਟਾਇਰਾਂ ਦੀ ਕੰਡੀਸ਼ਨ 80 ਤੋਂ 85 ਪੈਸੇ, 1 ਸਾਲ ਦਾ ਇੰਸ਼ੋਰੈਂਸ, ਇੰਜਨ ਗੇਅਰ ਸੀਲਡ ਤੇ ਗੱਡੀ ਆ ਫਸਟ ਓਨਰ, ਗੱਡੀ ਦੀ ਕੰਡੀਸ਼ਨ ਆਲ ਓਕੇ ਸੀ ਤੇ ਨੰਬਰ ਯੂਪੀ ਤੇ ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਗੱਡੀ ਸਿਲਵਰ ਕਲਰ 'ਚ ਹੈ, ਤੁਸੀਂ ਦੇਖੋ, ਅੰਦਰੋਂ ਦੇਖੋ ਤੇ ਬਾਹਰੋਂ ਦੇਖੋ, ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ ਤੇ ਮਾੜੇ ਮੋਟੇ ਸਕ੍ਰੈਚ ਉਹ ਵੱਖਰੀ ਗੱਲ ਹੈ। 90,000 ਕਿਲੋਮੀਟਰ ਗੱਡੀ ਕੁੱਲ ਚੱਲੀ ਹੋਈ ਹੈ। ਬੈਕ ਸਾਈਡ ਕੈਮਰਾ ਆਪਾਂ ਨੂੰ ਮਿਲ ਜੂਗਾ ਤੇ ਐਨਓਸੀ ਨਾਲ ਮਿਲ ਜੂਗੀ। ਡਿਮਾਂਡ ਨਹੀਂ ਕਹਿ ਸਕਦੇ, ਇਹਨਾਂ ਨੇ ਫਿਕਸ ਰੇਟ ਹੀ ਕਿਹਾ, ਐਨਓਸੀ ਦੇ ਨਾਲ ਹੀ 3 ਲੱਖ ਰੁਪਈਆ। ਤੇ ਮਾਲਕ ਨੇ ਕਿਹਾ ਵੀ ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ, ਕਿਸੇ ਨੇ ਲਿਖਾਉਣਾ ਤਾਂ ਕਾਪੀ ਤੇ ਲਿਖਵਾ ਵੀ ਸਕਦੇ ਹੋ ਵੀ ਇੰਜਣ ਗੇਅਰ 'ਚ ਕੋਈ ਕਮੀ ਪੇਸ਼ੀ ਹੈ ਨਹੀਂ, ਫੁੱਲ ਗਾਰੰਟੀ ਹੈ, ਨਾਲ ਦਾ ਇੰਜਣ ਗੇਅਰ ਹੈਗਾ। ਤੇ ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ। ਗੱਡੀ ਖੜੀ ਹੈ ਮਾਲਕ ਦੇ ਘਰੇ ਫਰੀਦਕੋਟ। ਨੰਬਰ ਮਾਲਕ ਦਾ 99140 09119। ਮਾਲਕ ਦਾ ਨੰਬਰ ਤੁਹਾਨੂੰ ਮੈਂ ਦੱਸਤਾ ਤੇ ਮਾਲਕ ਨਾਲ ਤੁਹਾਡੀ ਸਿੱਧੀ ਗੱਲ ਹੋ ਜਾਊਗੀ ਤੇ ਮਾਲਕ ਨਾਲ ਹੀ ਸਿੱਧੀ ਗੱਲ ਤੁਸੀਂ ਆਪਦੀ ਕਰਨੀ ਹੈਗੀ। ਬਾਕੀ ਮਸ਼ੀਨਰੀਆਂ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਹੋਰ ਵੀ ਤੁਹਾਨੂੰ ਬਹੁਤ ਸਾਰੇ ਮਸ਼ੀਨਰੀਆਂ ਮਿਲ ਜਾਣਗੀਆਂ ਤੇ ਘੱਟ ਰੇਟਾਂ 'ਚ ਤੁਹਾਨੂੰ ਹਰ ਚੀਜ਼ ਮਿਲੂਗੀ, ਵਧੀਆ ਰੇਟਾਂ 'ਚ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਵੀਡੀਓ ਨੂੰ ਤੁਸੀਂ ਸਾਰੇ ਲਾਈਕ ਲਾਜ਼ਮੀ ਕਰ ਦਿਓ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਆਪਣੇ ਕੋਲੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀ ਆਈਆਂ ਪਈਆਂ ਤੇ ਤੁਹਾਨੂੰ ਕਿਹੜੇ ਏਰੀਆ ਚੋਂ ਕਿਹੜੀ ਮਸ਼ੀਨਰੀ ਚਾਹੀਦੀ ਹੈ, ਕਿੰਨੇ ਰੇਟ ਦੇ ਵਿੱਚ ਚਾਹੀਦੀ ਹੈ, ਤੁਸੀਂ ਕਮੈਂਟ ਕਰੋ ਜੀ। ਕਮੈਂਟ ਨੂੰ ਦੇਖਦਾ ਹੁੰਦਾ ਮੈਂ ਹਰ ਰੋਜ਼, ਜਿੰਨੇ ਵੀ ਤੁਸੀਂ ਕਮੈਂਟ ਕਰਦੇ ਹੁੰਦੇ ਹੋ। ਬਾਕੀ ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ ਤੇ ਪਹਿਲੀ ਵਾਰ ਤੁਸੀਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਤੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕੋਈ ਮਸ਼ੀਨਰੀ ਘਰ ਕੋਠੀ ਹੈ ਤਾਂ ਆਪਣੇ ਚੈਨਲ ਦਾ WhatsApp number ਨੀਚੇ ਤੁਹਾਨੂੰ ਮਿਲ ਜੂਗਾ। ਨੰਬਰ ਆਪਣਾ 78140 38764। ਕਿਸੇ ਕੋਲੇ ਕੋਈ ਮਸ਼ੀਨਰੀ ਹੈ ਭੇਜੋ ਆਪਣੇ ਕੋਲੇ ਆਪਣੇ WhatsApp number ਤੇ, ਐਡ ਆਪਾਂ ਫ੍ਰੀ ਦੇ ਵਿੱਚ ਜਲਦੀ ਤੋਂ ਜਲਦੀ ਤੁਹਾਡੀ ਲਗਾ ਦੇਵਾਂਗੇ ਜੀ। ਬਾਕੀ ਹੁਣ ਆਪਾਂ bullet ਦੀ ਗੱਲ ਕਰਦੇ ਹਾਂ। ਇੱਕ ਆਪਣੇ ਕੋਲੇ bullet ਪਹੁੰਚਿਆ ਤੇ ਕਾਫੀ ਡਿਮਾਂਡ ਆ ਰਹੀ ਸੀਗੀ bullet ਬਾਰੇ।
ਤੇ ਇਹਨਾਂ ਕੋਲੇ bullet ਹੈ ਜੀ, ਆਹ ਇਲੈਕਟਰਾ bullet ਹੈ ਤੇ 6 ਮਾਡਲ ਹੈ ਜੀ, ਹੁਸ਼ਿਆਰਪੁਰ ਖੜ੍ਹਾ ਹੈ, ਪੰਜਾਬ ਨੰਬਰ ਹੈ। 50,000 ਰੁਪਿਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਪਾਈ ਹੈ। ਨੰਬਰ ਪਲੇਟਾਂ ਸਰਕਾਰੀ ਨੇ ਤੇ ਬਹੁਤ ਵਧੀਆ ਜੀ। ਤੇ ਰੰਗ ਤੁਸੀਂ ਦੇਖ ਲਓ, ਨਾਲ ਦਾ ਰੰਗ ਹੈ ਤੇ ਕੰਡੀਸ਼ਨ ਵੀ ਆਲ ਓਕੇ ਪਈ ਆ। ਟਾਇਰ ਵੀ ਬਹੁਤ ਵਧੀਆ ਪਏ ਨੇ, ਇੰਜਣ ਨਾਲ ਦਾ ਹੈਗਾ, ਸੀਲਡ ਤੇ ਕਮੀ ਪੇਸ਼ੀ ਕੋਈ ਨਹੀਂ ਹੈਗੀ। ਕੁੱਲ 50,000 ਰੁਪਿਆ ਇਹਨਾਂ ਨੇ ਰੇਟ ਮੰਗਿਆ। ਬਾਕੀ ਕਹਿੰਦੇ ਸੀਗੇ ਮਾਲਕ ਉੱਪਰ ਨੀਚੇ ਹੋਰ ਵੀ ਕਰ ਦਾਂਗੇ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈ। ਤੇ ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਰੱਖਿਆ ਸੀ 9815594045। ਮਾਲਕ ਨਾਲ ਗੱਲ ਕਰ ਲਿਓ ਤੁਸੀਂ ਜੇ ਤੁਹਾਨੂੰ ਪਸੰਦ ਆਉਂਦਾ ਆਹ bullet. Bullet ਦੀ ਗੱਲਬਾਤ ਆਪਾਂ ਕਰ ਲਈ। ਹੁਣ ਤੁਸੀਂ ਦੇਖੋ ਜੀ ਇੱਕ ਸਵਿਫਟ ਗੱਡੀ। ਸਵਿਫਟ ਗੱਡੀ ਦੇਖੋ, ਮਾਲਕ ਨੇ ਬਹੁਤ ਜ਼ਿਆਦਾ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ। ਸਵਿਫਟ ਗੱਡੀ ਹੈ ਜੀ। ਗੱਡੀ ਦਾ ਨੰਬਰ ਆਪਾਂ ਨੂੰ ਹਰਿਆਣਾ ਮਿਲੂਗਾ ਜੀ, ਹਰਿਆਣਾ ਨੰਬਰ ਹੈ। ਟਾਇਰ ਮਾਲਕ ਨੇ ਵਧੀਆ ਪੂਰੇ ਚੌੜੇ ਪਵਾਏ ਹੋਏ ਨੇ, ਟਾਇਰਾਂ ਦੇ ਵਿੱਚ ਅਲਾਏ ਲੱਗੇ ਹੋਏ ਨੇ। ਬੰਪਰ ਟੂ ਬੰਪਰ ਇੱਕ ਨੰਬਰ ਗੱਡੀ ਹੈ, ਨਾ ਤਾਂ ਕੋਈ ਬੰਪਰ ਡੈਮੇਜ ਹੈ, ਨਾ ਕੋਈ ਸਕ੍ਰੈਚ ਹੈ, ਨਾ ਕੋਈ ਲੱਗੀ ਹੋਈ ਹੈ ਕਿਸੇ ਪਾਸੋਂ। ਵਧੀਆ ਗੱਡੀ ਹੈ। ਮਾਡਲ ਦੀ ਆਪਾਂ ਗੱਲ ਕਰੀਏ ਤਾਂ ਮਾਡਲ 2017 ਗਾ, 17 ਮਾਡਲ ਹੈ, ZXI ਹੈ ਜੀ, ਟੌਪ ਮਾਡਲ ਹੈ। ਤੇ ਡਿਮਾਂਡ ਦੀ ਜੇ ਗੱਲ ਕਰੀਏ ਆਪਾਂ 470 ਮਾਲਕ ਨੇ ਮੰਗਿਆ ਗਾ। ਹਰਿਆਣੇ 'ਚ ਖੜੀ ਹੈ, ਰੱਤਾ ਖੇੜਾ ਇਹਨਾਂ ਦਾ ਪਿੰਡ ਹੈ ਜੀ, ਵਿਲੇਜ ਹੈ ਰੱਤਾ ਖੇੜਾ, ਉੱਥੇ ਖੜੀ ਹੈ। ਤੇ ਜਾ ਕੇ ਕਿਸੇ ਨੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। ਤੇ ਜਿਨ੍ਹਾਂ ਦੀ ਗੱਡੀ ਹੈ, ਮਾਲਕ ਜਿਹੜੇ ਆਪ ਨੇ ਉਹ ਆਰਮੀ ਦੇ ਵਿੱਚ ਨੇ ਜੀ, ਆਰਮੀ ਮਾਲਕ ਦੀ ਗੱਡੀ ਆ। ਤੇ ਜਲਦੀ ਸੇਲ ਕਰਨੀ ਹੈ ਕਿਉਂਕਿ ਇਹਨਾਂ ਨੇ ਵਾਪਿਸ ਜਾਣਾ ਹੈ ਜੀ, ਡਿਊਟੀ ਜੁਆਇਨ ਕਰਨੀ ਹੈ ਵਾਪਿਸ, ਛੁੱਟੀ ਤੇ ਆਏ ਹੋਏ ਹੈ, ਥੋੜ੍ਹੇ ਟਾਈਮ ਦੀ ਛੁੱਟੀ ਲਈ ਆਏ ਸੀਗੇ। ਤੇ ਕਿਸੇ ਨੂੰ ਪਸੰਦ ਆਵੇ ਤਾਂ ਜਲਦੀ ਤੋਂ ਜਲਦੀ ਮਾਲਕ ਨਾਲ ਗੱਲ ਕਰ ਲਿਓ, ਫੋਨ ਕਰ ਲਿਓ। ਬਾਈ ਦਾ ਨੰਬਰ ਹੈ 9906890161, ਨੰਬਰ ਤੇ ਗੱਲ ਲਾਜ਼ਮੀ ਕਰ ਲਿਓ। ਹੁਣ ਤੁਹਾਨੂੰ ਮੈਂ ਇੱਕ ਗੱਡੀ ਹੋਰ ਦਿਖਾਉਣਾ, ਸਵਿਫਟ ਲਾਲ ਰੰਗ ਦੀ ਗੱਡੀ ਹੈ। ਗੱਡੀ ਦਾ ਮਾਡਲ 7 ਜ਼ਰੂਰ ਹੈ, ਪਰ ਗੱਡੀ ਦੀ ਕੰਡੀਸ਼ਨ ਵਧੀਆ ਪਈ ਹੈ। ਗੱਡੀ ਜਿਹੜੀ ਆਪਣੇ ਕੋਲੇ ਪਹੁੰਚੀ ਹੈ ਦਿੱਲੀ ਨੰਬਰ ਹੈ ਜੀ, CNG kit ਲੱਗੀ ਹੋਈ ਹੈ। 75,000 ਰੁਪਇਆ ਮਾਲਕ ਨੇ ਕਿਹਾ, ਅੰਮ੍ਰਿਤਸਰ ਤੋਂ ਪਹੁੰਚੀ ਹੈ ਗੱਡੀ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਗੱਲ ਤੁਸੀਂ ਆਪੇ ਕਰ ਲਿਓ। ਤੇ ਮਸ਼ੀਨਰੀਆਂ ਦੀ ਸਾਰੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਤੇ ਤੁਹਾਡੇ ਕੋਲੇ ਕੋਈ ਹੋਰ ਮਸ਼ੀਨਰੀ ਆ ਜਿੰਨੇ ਤੁਸੀਂ ਦੇਖ ਰਹੇ ਹੋ ਵੇਚਣਾ ਚਾਹੁੰਦੇ ਹੋ, ਕੋਈ ਘਰ ਕੋਠੀ ਮਕਾਨ ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਤੁਸੀਂ ਆਪਣੇ ਕੋਲੇ ਵੀਡੀਓ ਬਣਾ ਕੇ ਬਸ ਭੇਜ ਦਿਓ।